ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਜੀਵਨ ਵਿੱਚੋਂ ਕੁਝ ਸਾਖੀ ਦੀ ਸਾਂਝ ਆਪ ਜੀ ਦੇ ਨਾਲ ਪਾਈਏ। ਸੋ ਬਾਬਾ ਹਜ਼ਾਰਾ ਸਿੰਘ ਜੀ ਦੇ ਹੁੰਦਿਆਂ ਹੀ ਲੰਗਰ ਦੀ ਪਰੰਪਰਾ ਬਾਬਾ ਮਹਿੰਦਰ ਸਿੰਘ ਜੀ ਵੱਲੋਂ ਚਲਾਈ ਗਈ। ਸੋ ਜੋ ਵੀ ਸੰਗਤ ਆਉਂਦੀ, ਸਭ ਲਈ ਲੰਗਰ ਤਿਆਰ ਹੁੰਦਾ, ਸੰਗਤ ਛਕਦੀ ਤੇ ਬੋੜੀ ਸਾਹਿਬ ਵੀ ਲੰਗਰ ਬਾਬਾ ਜੀ ਨੇ ਆਪ ਸ਼ੁਰੂ ਕਰ ਦਿੱਤਾ। ਸੋ ਅਣਗਿਣਤ ਹੀ ਸੰਗਤਾਂ ਆਪੋ ਆਪਣੇ ਘਰਾਂ ਤੋਂ ਲੰਗਰ ਬਣਾ ਕੇ ਲੈ ਕੇ ਆਉਂਦੀਆਂ। ਸੋ ਕਈਆਂ ਦਾ ਲੰਗਰ ਬਾਬਾ ਜੀ ਉਸੇ ਵੇਲੇ ਵਰਤਾ ਦਿੰਦੇ ਸੰਗਤ ਦੇ ਵਿੱਚ, ਤੇ ਇਸੇ ਤਰ੍ਹਾਂ ਲੰਗਰ ਦਾ ਪਹਿਰਾ ਚੱਲਦਾ ਰਹਿੰਦਾ। ਸੋ ਇੱਕ ਵਾਰ ਦੀ ਘਟਨਾ ਹੈ, ਬਟਾਲੇ ਤੋਂ ਇੱਕ ਪਰਿਵਾਰ ਲੰਗਰ ਤਿਆਰ ਕਰਕੇ ਬਾਬਾ ਜੀ ਨੂੰ ਭੇਟ ਕਰਨ ਲਈ 20-25 ਸਰੀਰਾਂ ਨੂੰ ਨਾਲ ਲੈ ਕੇ ਤੇ ਟਰੱਕ ਰਾਹੀਂ ਘੁੰਮਣਾ ਵੱਲ ਨੂੰ ਰਵਾਨਾ ਹੋ ਗਏ। ਜਦੋਂ ਉੱਥੋਂ ਸੰਗਤ ਤੁਰੀ ਤੇ ਬਾਬਾ ਜੀ ਦੇ ਦਰਸ਼ਨ ਕਰਨ ਲਈ ਬੜਾ ਉਹਨਾਂ ਦੇ ਵਿੱਚ ਚਾਅ ਸੀ ਕਿ ਅੱਜ ਆਪਾਂ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਦਰਸ਼ਨ ਕਰਨੇ ਹਨ। ਪਰ ਗੁਰਬਾਣੀ ਦੇ ਅਨੁਸਾਰ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ ਦੇ ਮਹਾਂਵਾਕਾਂ ਅਨੁਸਾਰ ਅੰਤਰਜਾਮੀ ਪਾਤਸ਼ਾਹ ਨੇ ਉਹਨਾਂ ਦੇ ਡੇਰੇ ਆਉਣ ਤੋਂ ਮਨਾ ਕਰ ਦਿੱਤਾ। ਤੇ ਜਦੋਂ ਉਹ ਉੱਥੇ ਚੱਲੇ ਸਨ ਤੇ ਬਾਬਾ ਜੀ ਨੂੰ ਪਤਾ ਲੱਗ ਚੁੱਕਾ ਕਿ ਉਹ ਸੰਗਤ ਉੱਥੋਂ ਤੁਰ ਚੁੱਕੀ ਹੈ, ਕਿਉਂਕਿ ਜਿਹੜਾ ਵੀ ਘੁੰਮਣ ਪਾਤਸ਼ਾਹ ਦੇ ਕੋਲ ਆਉਂਦਾ, ਜਦੋਂ ਘਰੋਂ ਤੁਰਦਾ, ਬਾਬਾ ਜੀ ਨੂੰ ਪਤਾ ਲੱਗ ਜਾਂਦਾ ਕਿ ਉਹ ਕਿਹੜੇ ਮਨੋਰਥ ਦੇ ਨਾਲ ਡੇਰੇ ਆ ਰਿਹਾ ਹੈ, ਉਹ ਸੇਵਾ ਕਰਨ ਆ ਰਿਹਾ ਹੈ ਜਾਂ ਮੱਥਾ ਟੇਕਣ ਇਕੱਲਾ ਆ ਰਿਹਾ ਜਾਂ ਘੁੰਮਣ ਫਿਰਨ ਆ ਰਿਹਾ ਹੈ। ਸੋ ਇਸੇ ਤਰ੍ਹਾਂ ਬਾਬਾ ਜੀ ਨੂੰ ਪਤਾ ਲੱਗਿਆ ਕਿ ਸੰਗਤ ਘੁੰਮਣੀ ਟਰੱਕ ਤੇ ਆ ਰਹੀ ਹੈ। ਸੋ ਬਾਬਾ ਜੀ ਨੇ ਆਪਣੇ ਦੋ ਸੇਵਕ ਨੂੰ ਆਖਿਆ ਕਿ ਵੱਡੇ ਘੁੰਮਣਾ ਦੀ ਪੱਕੀ ਸੜਕ ਉੱਤੇ ਜੋ ਸੂਆ ਬਣਿਆ, ਉਹਦੇ ਪੁਲ ਉੱਪਰ ਜਾ ਕੇ ਖਲੋ ਜਾਓ।
ਇੱਥੋਂ ਦੀ ਹੀ ਉਹ ਟਰੱਕ ਡੇਰੇ ਵੱਲ ਨੂੰ ਆਉਣਾ ਸੀ। ਉਹ ਸੇਵਕ ਉੱਥੇ ਜਾ ਕੇ ਖੜ੍ਹੇ ਹੋ ਗਏ ਤੇ ਉਹਨਾਂ ਨੂੰ ਆਖਿਆ ਕਿ ਜਦੋਂ ਵੀ ਟਰੱਕ ਆਵੇ, ਉਸ ਨੂੰ ਵਾਪਸ ਮੋੜ ਦਿਓ। ਤੇ ਜਦੋਂ ਉਹ ਲੰਗਰ ਵਾਲਾ ਟਰੱਕ ਉੱਥੇ ਪਹੁੰਚਿਆ ਤਾਂ ਖੜ੍ਹੇ ਸੇਵਕਾਂ ਨੇ ਰੋਕ ਕੇ ਆਖਿਆ, "ਭਾਈ, ਕਿੱਥੇ ਚੱਲੇ ਹੋ?" ਤੇ ਉਹਨਾਂ ਟਰੱਕ ਵਾਲਿਆਂ ਨੇ ਉੱਤਰ ਦਿੱਤਾ, ਆਖਿਆ ਕਿ ਲੰਗਰ ਲੈ ਕੇ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਡੇਰੇ ਚੱਲੇ ਹਾਂ। ਤਾਂ ਉਹਨਾਂ ਸੇਵਕਾਂ ਨੇ ਹੱਥ ਜੋੜ ਕੇ ਉਹਨਾਂ ਟਰੱਕ ਵਾਲਿਆਂ ਨੂੰ ਬੇਨਤੀ ਕੀਤੀ ਕਿ ਖਿਮਾ ਕਰਨਾ, ਬਾਬਾ ਜੀ ਵੱਲੋਂ ਆਪ ਸਭ ਨੂੰ ਡੇਰੇ ਵਿੱਚ ਲੰਗਰ ਲੈ ਕੇ ਜਾਣ ਦੀ ਆਗਿਆ ਨਹੀਂ ਹੈ। ਆਪ ਜੀ ਇਸੇ ਤਰ੍ਹਾਂ ਲੰਗਰ ਲੈ ਕੇ ਵਾਪਸ ਚਲੇ ਜਾਓ। ਜਦੋਂ ਇਹ ਗੱਲ ਉਹਨਾਂ ਨੂੰ ਆਖੀ ਤਾਂ ਉਹ ਬੜੇ ਹੈਰਾਨ ਹੋਏ। ਉਹਨਾਂ ਸੇਵਕਾਂ ਨੇ ਆਖਿਆ, ਇਸੇ ਕਰਕੇ ਬਾਬਾ ਜੀ ਨੇ ਸਾਨੂੰ ਇੱਥੇ ਖੜ੍ਹੇ ਹੋਣ ਲਈ ਕਿਹਾ ਸੀ। ਸੋ ਟਰੱਕ ਵਾਲੇ ਨੇ ਟਰੱਕ ਉੱਥੇ ਰੋਕ ਦਿੱਤਾ ਤੇ ਸੰਗਤ ਵਿੱਚੋਂ ਦੋ ਤਿੰਨ ਵਿਅਕਤੀ ਪੈਦਲ ਹੀ ਚੱਲ ਕੇ ਬਾਬਾ ਜੀ ਦੇ ਕੋਲ ਪਹੁੰਚ ਗਏ ਤੇ ਲੰਗਰ ਲੈ ਕੇ ਆਉਣ ਦੀ ਆਗਿਆ ਮੰਗੀ। ਪਰ ਅੰਤਰਜਾਮੀ ਬਾਬਾ ਜੀ ਨੇ ਸਾਫ਼-ਸਾਫ਼ ਉਹਨਾਂ ਨੂੰ ਇਨਕਾਰ ਕਰਦਿਆਂ ਆਖਿਆ ਕਿ ਮੈਨੂੰ ਤੁਹਾਡੇ ਲੰਗਰ ਦੀ ਲੋੜ ਨਹੀਂ, ਵਾਪਸ ਲੈ ਜਾਓ, ਵਾਪਸ ਚਲੇ ਜਾਓ। ਘੋਰ ਉਦਾਸੀ ਵਿੱਚ ਸੰਗਤ ਬਟਾਲੇ ਵਾਪਸ ਪਰਤ ਆਈ। ਤੇ ਜਦੋਂ ਇਸ ਗੱਲ ਦੀ ਘੋਖ ਕੀਤੀ ਗਈ ਕਿ ਬਾਬਾ ਜੀ ਨੇ ਲੰਗਰ ਸੰਗਤ ਦਾ ਕਿਉਂ ਮੋੜਿਆ, ਤਾਂ ਪਤਾ ਲੱਗਾ ਕਿ ਟਰੱਕ ਦਾ ਮਾਲਕ ਜਿਹੜਾ ਸੀ, ਉਹ ਰੂੰ ਦੀਆਂ ਗੰਢਾਂ ਕਿਸੇ ਲਾਲੇ ਦੇ ਕੋਲੋਂ ਢੋਣ ਦਾ ਕੰਮ ਕਰਦਾ ਸੀ ਤੇ ਉਸ ਨੇ ਰਾਤ ਨੂੰ ਦੋ ਗੱਠਾਂ ਚੋਰੀ ਕਰ ਲਈਆਂ ਤੇ ਬਾਜ਼ਾਰ ਵਿੱਚ ਵੇਚ ਦਿੱਤੀਆਂ ਸਨ ਅਤੇ ਦਿਨੇ ਉਸੇ ਪੈਸਿਆਂ ਦਾ ਹੀ ਲੰਗਰ ਤਿਆਰ ਕਰਕੇ ਡੇਰੇ ਲੈ ਆਇਆ ਸੀ। ਸੋ ਇਸੇ ਕਰਕੇ ਅੰਤਰਜਾਮੀ ਬਾਬਾ ਜੀ ਨੇ ਉਸ ਦਾ ਲੰਗਰ ਵਾਪਸ ਕਰ ਦਿੱਤਾ। ਜਦੋਂ ਇਸ ਗੱਲ ਦਾ ਉਸ ਟਰੱਕ ਮਾਲਕ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਹ ਬੜਾ ਸ਼ਰਮਿੰਦਾ ਹੋਇਆ।
ਅਤੇ ਕੰਨ ਫੜ ਫੜ ਕੇ ਜਾ ਕੇ ਬਾਬਾ ਜੀ ਦੇ ਕੋਲੋਂ ਮਾਫੀਆਂ ਮੰਗਣ ਲੱਗਾ ਤੇ ਆਖਣ ਲੱਗਾ, ਬਾਬਾ ਜੀ, ਆਪ ਜੀ ਅੰਤਰਜਾਮੀ ਹੋ, ਮੈਨੂੰ ਬਖਸ਼ ਲਿਓ, ਮੈਨੂੰ ਮਾਫੀ ਦੇ ਦਿਓ, ਮੈਂ ਅੱਗੇ ਤੋਂ ਚੋਰੀ ਨਹੀਂ ਕਰਾਂਗਾ। ਧਰਮ ਦੀ ਕਮਾਈ ਵਿੱਚੋਂ ਕੀਤਾ ਦਾਨ ਹੀ ਫਲਦਾ ਫੁੱਲਦਾ ਹੈ। ਮੈਂ ਕਦੀ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਲੁੱਟ ਅਤੇ ਠੱਗੀ ਨਹੀਂ ਕਰਾਂਗਾ। ਸੋ ਬਾਬਾ ਜੀ ਨੇ ਉਸ ਪਰਿਵਾਰ ਤੇ ਕਿਰਪਾ ਕੀਤੀ, ਉਹਨਾਂ ਨੂੰ ਬਖਸ਼ ਲਿਆ। ਤਾਂ ਬਾਬਾ ਜੀ ਨੇ ਬਚਨ ਕੀਤਾ, ਲੁੱਟ ਦਾ ਮਾਲ, ਵੱਢੀ, ਠੱਗੀ, ਬਲੈਕ, ਚੋਰੀ ਅਤੇ ਰਿਸ਼ਵਤ ਦੀ ਕਮਾਈ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕਦਾਚਿਤ ਪ੍ਰਵਾਨ ਨਹੀਂ ਹੁੰਦੀ। ਇਹ ਸਭ ਕੁਝ ਮਲਕ ਭਾਗੋ ਦੇ ਪਦਾਰਥਾਂ ਵਾਂਗ ਦੁਰਕਾਰਿਆ ਜਾਂਦਾ ਹੈ। ਤੇ ਕਈ ਵਾਰ ਜਿਹੜੇ ਹੱਕ ਹਲਾਲ ਦੀ ਕਮਾਈ ਦੇ ਨਾਲ ਬਾਬਾ ਜੀ ਦੇ ਕੋਲ ਮੰਨੀਆਂ ਪ੍ਰਸ਼ਾਦੇ ਲੈ ਕੇ ਆਉਂਦੇ, ਤਾਂ ਬਾਬਾ ਜੀ ਲੂਣ ਮਿਰਚ ਆਦਿ ਚੋਂ ਵਧਿਆ ਹੋਇਆ ਲੰਗਰ ਆਪ ਡੇਰੇ ਵਿੱਚ ਹੀ ਰੱਖ ਲੈਂਦੇ ਤੇ ਦੋ ਦੋ ਤਿੰਨ ਤਿੰਨ ਦਿਨ ਉਹੀ ਲੰਗਰ ਚੱਲਦਾ ਰਹਿੰਦਾ। ਸੋ ਇਸ ਸਾਖੀ ਤੋਂ ਭਾਵ ਕਿ ਭਾਈ ਆਪਾਂ ਠੱਗੀਆਂ ਚੋਰੀਆਂ ਕਰਕੇ ਤੇ ਦਸਵੰਧ ਰੂਪ 'ਚ ਗੁਰੂ ਘਰ ਚੜ੍ਹਾਉਂਦੇ ਹਾਂ, ਉਹ ਸਾਡਾ ਪ੍ਰਵਾਨ ਨਹੀਂ ਹੈ। ਸੋ ਬਾਬਾ ਜੀ ਦਾ ਬਚਨ ਸੀ ਕਿ ਭਾਈ ਘਾਲ ਕਮਾਈ ਹੱਥੋਂ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ, ਗੁਰਬਾਣੀ ਦਾ ਮਹਾਂਵਾਕ ਹੈ। ਸੋ ਆਪਾਂ ਵੀ ਸੱਚੀ ਕਿਰਤ ਕਰੀਏ ਤੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ। ਸੋ ਮਲਪਾ ਖਾਣੇ ਦਾ ਤਿਆਗ ਕਰਕੇ ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।